ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇੱਕ ਧਾਰਮਿਕ ਗੀਤ ਸਿੱਖਣ ਜਾ ਰਹੇ ਹਾਂ, ਛੋਟੇ ਸਾਹਿਬਜ਼ਾਦਿਆਂ ਨੂੰ ਸਮਰਪਿਤ। ਭਾਈ ਸਾਹਿਬ ਭਾਈ ਮਨਿੰਦਰ ਸਿੰਘ ਜੀ ਸ੍ਰੀਨਗਰ ਵਾਲਿਆਂ ਪਾਸੋਂ ਇਸ ਗੀਤ ਨੂੰ ਗਾਇਨ ਕੀਤਾ ਗਿਆ ਹੈ। ਤੇ ਜਦੋਂ ਭੈਣਾਂ ਦੇ ਸਕੇਲ ਤੇ ਆਪਾਂ ਇਸ ਗੀਤ ਨੂੰ ਗਾਇਨ ਕਰਦੇ ਹਾਂ ਤਾਂ ਪੰਜਵੇਂ ਕਾਲੇ ਨੂੰ ਸਾ ਮੰਨਦੇ ਹਾਂ। ਪੰਜਵੇਂ ਕਾਲੇ ਨੂੰ ਸਾ ਮੰਨ ਕੇ ਜਿਹੜੇ ਜਿਹੜੇ ਸਵਰ ਲੱਗਦੇ ਹਨ, ਆਪ ਜੀ ਦੇਖ ਹੀ ਰਹੇ ਹੋ। ਤੇ ਪਹਿਲਾਂ ਆਪਾਂ ਇੱਕ ਸਥਾਈ ਤੇ ਅੰਤਰਾ ਇਸ ਗੀਤ ਦਾ ਗਾਇਨ ਕਰਾਂਗੇ ਤੇ ਫਿਰ ਸਿੱਖਾਂਗੇ ਕੱਲੇ ਕੱਲੇ ਸੁਰ ਤੇ। ਮਾਈ ਤੇਰੇ ਪੋਤਰੇ ਸ਼ਹੀਦੀ ਪਾ ਗਏ, ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ। ਮਾਈ ਤੇਰੇ ਪੋਤਰੇ ਸ਼ਹੀਦੀ ਪਾ ਗਏ, ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ, ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ। ਜ਼ਿੰਦਗੀ ਦਾ ਹੁਣ ਇਤਬਾਰ ਨਾ ਕਰੀਂ, ਪੋਤਿਆਂ ਦਾ ਹੁਣ ਇੰਤਜ਼ਾਰ ਨਾ ਕਰੀਂ। ਜ਼ਿੰਦਗੀ ਦਾ ਹੁਣ ਇਤਬਾਰ ਨਾ ਕਰੀਂ, ਪੋਤਿਆਂ ਦਾ ਹੁਣ ਇੰਤਜ਼ਾਰ ਨਾ ਕਰੀਂ, ਪੋਤਿਆਂ ਦਾ ਹੁਣ ਇੰਤਜ਼ਾਰ ਨਾ ਕਰੀਂ, ਪੋਤਿਆਂ ਦਾ ਹੁਣ ਇੰਤਜ਼ਾਰ ਨਾ ਕਰੀਂ। ਛੱਡ ਗਏ ਸਰੀਰ ਨੀਹਾਂ 'ਚ ਸਮਾ ਗਏ, ਛੱਡ ਗਏ ਸਰੀਰ ਨੀਹਾਂ 'ਚ ਸਮਾ ਗਏ, ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ, ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ। ਮਾਈ ਤੇਰੇ ਪੋਤਰੇ ਸ਼ਹੀਦੀ ਪਾ ਗਏ, ਨੀਹਾਂ ਵਿੱਚ ਆਖਰੀ ਫਤਿਹ ਬੁਲਾ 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 ਗਏ।
ਤੇ ਹੁਣ ਸਿੱਖਦੇ ਹਾਂ ਆਪਾਂ ਇਸ ਗੀਤ ਨੂੰ ਕੱਲੇ ਕੱਲੇ ਸੁਰ ਤੇ। ਮਾਏ ਤੇਰੇ ਪੋਤਰੇ ਸ਼ਹੀਦੀ ਪਾ ਗਏ, ਮਾਈ ਤੇਰੇ ਪੋਤਰੇ ਸ਼ਹੀਦੀ ਪਾ ਗਏ, ਮਾਈ ਤੇਰੇ ਪੋਤਰੇ ਸ਼ਹੀਦੀ ਪਾ ਗਏ। ਸਾ ਪਾ ਪਾ ਮਾ ਗਾ ਰੇ ਸਾ, ਸਾ ਰੇ ਰੇ ਗਾ ਗਾ। ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ, ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ, ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ। ਮਾ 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 ਪਾ ਗਾ ਰੇ ਰੇ ਸਾ ਰੇ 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 ਸਾ ਰੇ ਗਾ ਮਾ। ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ। ਮਾ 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 ਪਾ ਗਾ ਰੇ ਰੇ ਸਾ ਰੇ ਰੇ ਸਾ ਰੇ ਗਾ ਮਾ। ਇਸ ਤੋਂ ਬਾਅਦ ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ, ਦੂਜੀ ਵਾਰ ਤੇ ਛੱਡਣਾ ਹੈ। ਮਾ ਮਾ ਪਾ ਗਾ ਰੇ ਰੇ ਸਾ ਰੇ ਰੇ ਸਾ। ਤੇ ਉਸ ਤੋਂ ਬਾਅਦ ਅੰਤਰਾ ਦੇਖਦੇ ਹਾਂ। ਇਹਦੇ ਵਿੱਚ ਇੱਕ ਜਿਹੜਾ ਛੋਟਾ ਜਿਹਾ ਟੁਕੜਾ ਵੱਜਦਾ ਹੈ, ਮਾਏ ਤੇਰੇ ਪੋਤਰੇ ਸ਼ਹੀਦੀ ਪਾ ਗਏ, ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ।
ਸਿੰਪਲ ਇਹ ਛੋਟਾ ਜਿਹਾ ਪੀਸ ਵੱਜਦਾ ਹੈ, ਮਾ ਗਾ ਰੇ ਸਾ। ਤੇ ਫਿਰ ਦੁਬਾਰਾ ਇਸ ਸਥਾਈ ਦੀ ਪੰਕਤੀ ਨੂੰ ਗਾਇਨ ਕਰਕੇ ਅੱਗੇ ਖਾਲੀ ਟਿਊਨ ਵੱਜਦੀ ਹੈ। ਪਾ ਧਾ ਸਾ ਨੀ ਧਾ ਪਾ ਮਾ, ਮਾ ਗਾ ਮਾ ਧਾ ਪਾ। ਪਾ ਧਾ ਸਾ ਨੀ ਧਾ ਪਾ ਮਾ, ਮਾ ਗਾ ਮਾ ਧਾ ਪਾ। ਜ਼ਿੰਦਗੀ ਦਾ ਹੁਣ ਇਤਬਾਰ ਨਾ ਕਰੀਂ। ਪਹਿਲਾਂ ਐਨੇ ਦਾ ਸੁਰ ਦੇਖਾਂਗੇ। ਪਾ ਮਾ ਧਾ ਧਾ ਸਾ ਸਾ ਨੀ ਨੀ ਧਾ ਧਾ ਮਾ ਪਾ ਮਾ ਗਾ। ਫਿਰ ਸੇਮ, ਪੋਤਿਆਂ ਦਾ ਹੁਣ ਇੰਤਜ਼ਾਰ ਨਾ ਕਰੀਂ। ਪਾ ਮਾ ਧਾ ਧਾ ਸਾ ਸਾ ਸਾ, ਪਾ ਮਾ ਧਾ ਧਾ ਸਾ ਸਾ ਨੀ ਨੀ ਧਾ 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 ਪਾ। ਫਿਰ ਸਪੇਸ ਵੱਜਦਾ ਹੈ। ਸਾ ਗਾ ਸਾ ਪਾ, ਸਾ ਗਾ ਸਾ ਪਾ। ਜ਼ਿੰਦਗੀ ਦਾ ਹੁਣ ਇਤਬਾਰ ਨਾ ਕਰੀਂ, ਪੋਤਿਆਂ ਦਾ ਹੁਣ ਇੰਤਜ਼ਾਰ ਨਾ ਕਰੀਂ। ਫਿਰ ਪੋਤਿਆਂ ਦਾ ਹੁਣ ਇੰਤਜ਼ਾਰ ਨਾ ਕਰੀਂ, ਪੋਤਿਆਂ ਦਾ ਹੁਣ ਇੰਤਜ਼ਾਰ ਨਾ ਕਰੀਂ, ਪੋਤਿਆਂ ਦਾ ਹੁਣ ਇੰਤਜ਼ਾਰ ਨਾ ਕਰੀਂ। ਪਾ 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 ਧਾ, ਮਾ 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 ਪਾ, ਗਾ ਰੇ ਰੇ, ਮਾ ਗਾ ਰੇ ਰੇ ਸਾ ਰੇ ਗਾ ਮਾ। ਪੋਤਿਆਂ ਦਾ ਹੁਣ ਇੰਤਜ਼ਾਰ ਨਾ ਕਰੀਂ, ਇਸ ਤੋਂ ਬਾਅਦ ਦੂਜੀ ਵਾਰ, ਪੋਤਿਆਂ ਦਾ ਹੁਣ ਇੰਤਜ਼ਾਰ ਨਾ ਕਰੀਂ। ਇੱਥੇ ਆ ਕੇ ਰੁਕ ਜਾਣਾ ਹੈ। ਮਾ ਮਾ ਪਾ ਗਾ ਰੇ ਰੇ, ਮਾ ਗਾ ਰੇ ਰੇ ਸਾ। ਫਿਰ ਛੱਡ ਗਏ ਸਰੀਰ ਨੀਹਾਂ 'ਚ ਸਮਾ ਗਏ। ਸਾ ਪਾ ਪਾ ਮਾ ਮਾ ਗਾ ਗਾ ਰੇ, ਸਾ ਰੇ ਰੇ ਗਾ ਗਾ। ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ। ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ। ਇਸ ਸਟੈਪ ਨੂੰ ਆਪਾਂ ਸ਼ੁਰੂ ਵਿੱਚ ਵੀ ਗਾਇਨ ਕੀਤਾ ਹੈ। ਮੈਨੂੰ ਉਮੀਦ ਹੈ ਕਿ ਆਪ ਜੀ ਇਸ ਗੀਤ ਨੂੰ ਆਸਾਨੀ ਦੇ ਨਾਲ ਸਿੱਖ ਸਕੋਗੇ ਅਤੇ ਗਾਇਨ ਕਰ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।